ਰਾਜਵੀਰ ਜਵੰਦੇ ਦਾ ਕਿਵੇਂ ਹੋਇਆ ਐਕਸੀਡੈਂਟ? ਖੁੱਲ੍ਹ ਗਈਆਂ ਪਰਤਾਂ, ਸੱਚ ਆਇਆ ਸਾਹਮਣੇ, ਸੱਚ ਕਦੇ ਵੀ ਛੁਪਾਇਆ ਨਹੀਂ ਛੁਪਦਾ। ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਸੋਸ਼ਲ ਮੀਡੀਆ ਉੱਪਰ ਉਹਨਾਂ ਦੀ ਅਣਆਈ ਮੌਤ ਬਾਰੇ ਹੋ ਰਹੀਆਂ ਗੱਲਾਂ ਬਾਰੇ ਅੱਜ ਆਪਾਂ ਕਰਾਂਗੇ ਖੁਲਾਸੇ। ਹੁਣ ਜਿਹੜੀਆਂ ਨਵੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਨਵੇਂ ਖੁਲਾਸੇ ਹੋ ਰਹੇ ਨੇ, ਉਹ ਵਾਕਈ ਸਭ ਨੂੰ ਹੈਰਾਨ ਕਰ ਦੇਣ ਵਾਲੇ ਨੇ। ਰਾਜਵੀਰ ਜਵੰਦਾ ਦੇ ਐਕਸੀਡੈਂਟ ਤੋਂ ਦੋ ਦਿਨ ਪਹਿਲਾਂ ਹੀ ਉਸ ਦੇ ਪੇਜ ਉੱਪਰ ਪੋਸਟਾਂ ਪਾਈਆਂ ਗਈਆਂ ਸੀ, ਵੀਡੀਓ ਸ਼ੇਅਰ ਕੀਤੀਆਂ ਗਈਆਂ ਸੀ ਕਿ ਰਾਜਵੀਰ ਜਵੰਦਾ ਰਾਈਡ ਉੱਪਰ ਜਾ ਰਹੇ ਨੇ। ਦੋਸਤੋ, ਉਹਨਾਂ ਦੇ ਹੈਲਮਟ ਉੱਪਰ ਲੱਗੇ ਕੈਮਰੇ ਦਾ ਬੰਦ ਹੋਣਾ ਆਪਣੇ ਆਪ ਵਿੱਚ ਬਹੁਤ ਹੀ ਇੱਕ ਵੱਡਾ ਸਵਾਲ ਹੈ। ਰਾਈਡ ਉੱਪਰ ਜਿੰਨੇ ਵੀ ਰਾਜਵੀਰ ਜਵੰਦਾ ਦੇ ਦੋਸਤ ਸੀ, ਉਹ ਪੰਜ, ਸੱਤ ਚਾਹੇ ਦੋ ਸੀ, ਉਹ ਸਾਰੇ ਕਿੱਥੇ ਗਏ? ਜਦੋਂ ਰਾਜਵੀਰ ਜਵੰਦੇ ਨੂੰ ਲੋੜ ਸੀ, ਐਕਸੀਡੈਂਟ ਤੋਂ ਬਾਅਦ ਉਸ ਨੂੰ ਫਸਟ ਏਡ ਦਿੰਦੇ, ਹਸਪਤਾਲ ਜਾਣ ਤੱਕ ਉਸ ਦੀ ਮਦਦ ਕਰਦੇ, ਪਰ ਉਹ ਸਾਰੇ ਦੇ ਸਾਰੇ ਗਾਇਬ ਹੋ ਗਏ। ਇਹ ਵੀ ਇੱਕ ਸਵਾਲ ਖੜ੍ਹਾ ਹੁੰਦਾ ਕਿ ਉਹ ਅਕਸਰ ਕਿੱਧਰ ਗਾਇਬ ਹੋ ਗਏ। ਤੇ ਦੂਜੀ ਗੱਲ, ਚਲੋ ਮੰਨ ਲਈਏ ਰਾਜਵੀਰ ਜਵੰਦੇ ਦਾ ਕੈਮਰਾ ਬੰਦ ਸੀ, ਪਰ ਜਿਹੜੇ ਉਸ ਦੇ ਨਾਲ ਦੋਸਤ ਸਨ, ਉਹਨਾਂ ਦੇ ਕੈਮਰੇ ਔਨ ਸਨ। ਕਿਸੇ ਇੱਕ ਨੇ ਵੀ ਸੋਸ਼ਲ ਮੀਡੀਆ ਉੱਪਰ ਕੋਈ ਪੋਸਟ ਸ਼ੇਅਰ ਨਹੀਂ ਕੀਤੀ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਢੱਠੇ ਦੇ ਵਿੱਚ ਵੱਜਣ ਕਾਰਨ ਹੋਇਆ ਜਾਂ ਫਿਰ ਜਿਹੜੀ ਗੱਲ ਨਿਕਲ ਕੇ ਬਾਹਰ ਆ ਰਹੀ ਹੈ ਕਿ ਬਲੈਰੋ ਗੱਡੀ ਦੇ ਵਿੱਚ ਵੱਜਣ ਕਾਰਨ ਐਕਸੀਡੈਂਟ ਹੋਇਆ। ਆਪਾਂ ਸਾਰਿਆਂ ਨੂੰ ਪਤਾ, ਜਦੋਂ ਕਿਸੇ ਦੋ ਵਹੀਕਲਾਂ ਦਾ ਐਕਸੀਡੈਂਟ ਹੁੰਦਾ ਤਾਂ ਪੁਲਿਸ ਉਸ ਨੂੰ ਕੈਪਚਰ ਕਰਦੀ ਆ। ਇਹ ਕੋਈ ਵੀ ਵੀਡੀਓ ਜਾਂ ਕੋਈ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਰਾਜਵੀਰ ਜਵੰਦੇ ਦਾ ਇਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ। ਜੇ ਉਹ ਬਲੈਰੋ ਦੇ ਵਿੱਚ ਵੱਜੇ ਨੇ ਤਾਂ ਜਾਂ ਫਿਰ ਉਹ ਢੱਠਿਆਂ ਦੇ ਵਿੱਚ ਵੱਜੇ ਨੇ, ਇਹ ਦੋ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਆਪਾਂ ਸਾਰਿਆਂ ਨੂੰ ਇਹ ਗੱਲ ਕਿੱਥੋਂ ਪਤਾ ਲੱਗਣੀ ਸੀ ਜਿਹੜੇ ਉਹਦੇ ਨਾਲ ਰਾਜਵੀਰ ਜਵੰਦਾ ਦੇ ਦੋਸਤ ਰਾਈਡ ਉੱਪਰ ਗਏ ਸਨ, ਪਰ ਉਹਨਾਂ ਚੋਂ ਕਿਸੇ ਇੱਕ ਨੇ ਵੀ ਕੋਈ ਵੀ ਵੀਡੀਓ ਜਾਂ ਕੋਈ ਪੋਸਟ ਸ਼ੇਅਰ ਨਹੀਂ ਕੀਤੀ ਤੇ ਇਸ ਗੱਲ ਉੱਪਰ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਜਵੰਦੇ ਦੇ ਜਿਹੜਾ ਸੂਟ ਪਾਇਆ ਸੀ, ਉਹ ਰਾਈਡਰਾਂ ਵਾਲਾ ਸੂਟ ਸੀ ਤੇ ਉਹ ਬਹੁਤ ਮਹਿੰਗਾ ਹੁੰਦਾ। ਉਹ ਬਣਿਆ ਹੀ ਇਸੇ ਕੰਮ ਲਈ ਆ ਕਿ ਜੇ ਕੋਈ ਰਾਈਡਰ ਬਾਈਕ ਤੋਂ ਡਿੱਗੇ ਤਾਂ ਉਸਦੇ ਸੱਟ ਨਾ ਵੱਜੇ, ਤੇ ਉਸਦੇ ਸਿਰ ਵਿੱਚ ਹੈਲਮਟ ਪਾਉਣ ਦੇ ਬਾਵਜੂਦ ਵੀ ਇੰਨੀਆਂ ਸੱਟਾਂ ਵੱਜੀਆਂ, ਇਹ ਆਪਣੇ ਆਪ 'ਚ ਇੱਕ ਸਵਾਲ ਖੜ੍ਹਾ ਕਰਦੀਆਂ। ਤੇ ਇਸ ਗੱਲ ਦਾ ਕਹਿਣ ਦਾ ਮਤਲਬ ਰਾਜਵੀਰ ਜਵੰਦਾ ਬਹੁਤ ਸਾਰੇ ਰਾਜ ਆਪਣੇ ਨਾਲ ਹੀ ਲੈ ਕੇ ਚਲੇ ਗਏ ਨੇ। ਤੇ ਅਗਲੀ ਗੱਲ, ਰਾਜਵੀਰ ਜਵੰਦਾ ਦੇ ਚਾਹਣ ਵਾਲੇ ਇਹ ਗੱਲ ਜਾਣਨਾ ਚਾਹੁੰਦੇ ਨੇ, ਇਹ ਵਾਕਈ ਐਕਸੀਡੈਂਟ ਹੋਇਆ ਜਾਂ ਫਿਰ ਆਪਾਂ ਸਾਰਿਆਂ ਨੂੰ ਪਤਾ ਜੋ ਕਿ ਪਿਛਲੇ ਸਮਿਆਂ ਵਿੱਚ ਮਸ਼ਹੂਰ ਸਿੰਗਰਾਂ ਦੇ ਨਾਲ ਹੋਇਆ। ਇਹ ਗੱਲਾਂ ਸੋਚਣ ਵਾਲੀਆਂ ਨੇ। ਤੇ ਦੋਸਤੋ, ਅਸੀਂ ਜੋ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ, ਇਹ ਗੱਲਾਂ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀਆਂ ਨੇ, ਕਿਉਂਕਿ ਉਹਨਾਂ ਦੇ ਚਾਹਣ ਵਾਲੇ ਕਈ ਕਮੈਂਟ ਕਰ ਰਹੇ ਨੇ ਕਿ ਇਹ ਰਾਜਵੀਰ ਜਵੰਦੇ ਦਾ ਐਕਸੀਡੈਂਟ ਬਲੈਰੋ ਗੱਡੀ ਦੇ ਵਿੱਚ ਵੱਜਣ ਕਰਕੇ ਹੋਇਆ ਹੈ, ਤੇ ਕੋਈ ਕਹਿ ਰਿਹਾ ਇਹ ਮੋ ਐਕਸੀਡੈਂਟ ਢੱਠਿਆਂ ਦੇ ਵਿੱਚ ਵੱਜਣ ਕਰਕੇ ਹੋਇਆ ਹੈ। ਪਰ ਦੋਸਤੋ, ਰਾਜਵੀਰ ਜਵੰਦਾ ਦੇ ਦੋਸਤ ਜੋ ਉਸ ਨਾਲ ਰਾਈਡ ਤੇ ਗਏ ਸੀ, ਉਹ ਸਾਹਮਣੇ ਨਹੀਂ ਆ ਰਹੇ, ਉਹ ਕੋਈ ਗੱਲ ਲੋਕਾਂ ਨੂੰ ਨਹੀਂ ਦੱਸ ਰਹੇ। ਇਸ ਗੱਲ ਉੱਪਰ ਕਈ ਸਵਾਲ ਖੜ੍ਹੇ ਹੁੰਦੇ ਨੇ। ਉਸ ਦੇ ਇੰਨਾ ਮਹਿੰਗਾ ਸੂਟ ਪਾਏ ਹੋਣ ਦੇ ਬਾਵਜੂਦ ਵੀ ਉਸ ਦੇ ਇੰਨੀਆਂ ਸੱਟਾਂ ਕਿਉਂ ਲੱਗੀਆਂ?
ਤੇ ਉਸ ਦਾ ਕੈਮਰਾ ਮੌਕੇ ਤੇ ਹੀ ਕਿਉਂ ਬੰਦ ਸੀ? ਇਹ ਆਪਣੇ ਆਪ ਵਿੱਚ ਇੱਕ ਬਹੁਤ ਹੀ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਪਰ ਰਾਜਵੀਰ ਜਵੰਦੇ ਦੇ ਪਰਿਵਾਰ ਵੱਲੋਂ ਕਿਸੇ ਵੱਲ ਕੋਈ ਵੀ ਸ਼ਿਕਾਇਤ ਨਹੀਂ ਕੀਤੀ ਗਈ ਤੇ ਨਾ ਹੀ ਜਾਂਚ ਦੀ ਮੰਗ ਕੀਤੀ ਗਈ, ਕਿਉਂਕਿ ਉਹਨਾਂ ਨੂੰ ਵੀ ਇਹ ਲੱਗਦਾ ਕਿ ਇਹ ਐਕਸੀਡੈਂਟ ਦੇ ਨਾਲ ਹੀ ਹੋਇਆ। ਬਾਕੀ ਤੁਹਾਨੂੰ ਕੀ ਲੱਗਦਾ ਦੋਸਤੋ, ਕੀ ਸੱਚ ਹੈ, ਕੀ ਝੂਠ ਹੈ? ਆਪਣੀ ਰਾਏ ਕਮੈਂਟ ਬਾਕਸ ਜ਼ਰੂਰ ਦਿਓ।